ਤੇ ਆ ਦਰਿਆ 'ਚ ਹੀ ਡਿੱਗ ਗਿਆ।
ਹਾਂਜੀ, ਪਾਣੀ ਕਾਫੀ ਚੜ੍ਹ ਗਿਆ, ਉਹ ਕੰਧ ਦੇ ਬਰਾਬਰ ਹੋ ਗਿਆ ਸੀ ਪਿੱਛੋਂ।
ਉੱਪਰ ਆ ਸਿਰ ਤੇ ਹੱਥ ਰੱਖੋ, ਤੁਹਾਡੇ ਜਵਾਕ ਆ, ਠੀਕ ਆ, ਜਿੰਨੇ ਜੋਗੇ ਹੈਗੇ ਆ ਤੇ ਤੁਸੀਂ ਆ ਲਓ ਹੈਲਪ, ਅਸੀਂ ਆਉਂਦੇ ਜਾਂਦੇ ਰਵਾਂਗੇ, ਸਾਰਾ ਪੰਜਾਬ ਤੁਹਾਡੇ ਨਾਲ ਆ। ਇਹ 50,000 ਰੁਪਿਆ ਆ ਤੁਹਾਡੇ ਘਰ ਦਾ, ਆਪਣਾ 50,000 ਹੋਰ ਕੱਢ ਕੇ ਦੇ। ਇਹ 50,000 ਭੈਣੇ ਫਸਲ ਦਾ, ਠੀਕ ਆ, ਤੁਹਾਡੇ ਭਰਾ ਆ। ਨਹੀਂ ਨਹੀਂ, ਹੁਣ ਨਹੀਂ ਕਹਿਣਾ ਕੋਈ ਨਹੀਂ ਆਉਂਦਾ, ਸਾਰੇ ਆਉਣਗੇ। ਮੈਂ ਆਇਆ ਨਾ, ਮੈਨੂੰ ਵੇਖ ਕੇ ਸਾਰੇ ਆਉਣਗੇ। ਧੰਨ ਗੁਰੂ ਰਾਮਦਾਸ ਆਪਣੇ ਨਾਲ।
ਸਾਡੇ ਘਰ ਤੱਕ ਕੋਈ ਨਹੀਂ ਆਇਆ ਸੀ। ਚਲੋ।
ਨਹੀਂ, ਨਹੀਂ, ਨਹੀਂ,
ਆ ਕੇ ਟੈਨਸ਼ਨ ਨਾ ਲਓ, ਹੌਸਲੇ ਕਰੋ ਬੜੇ।
ਮੈਂ ਭੈਣੇ, ਮੈਂ ਤੇਰਾ ਭਰਾ, ਭੈਣ ਜੀ।
ਸਾਡੇ ਦਾ ਸਾਥ ਦਿੰਦੇ ਨੇ, ਗੱਡੀ 'ਚ ਲੈ ਕੇ ਜਾਂਦੇ ਆ ਵੀ।
ਭੈਣੇ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ। ਭੈਣੇ, ਤੁਹਾਡਾ ਭਰਾ ਆ, ਵਾਹਿਗੁਰੂ ਧੰਨ ਗੁਰੂ ਰਾਮਦਾਸ ਆਪਣੇ ਨਾਲ ਆ, ਪਰਵਾਹ ਨਹੀਂ ਕਰਨੀ।
ਮਾਲੀ ਮਦਦ ਜਿਹੜੀ ਹੈ Mankirt Aulakh ਵੱਲੋਂ ਲਗਾਤਾਰ ਜਾਰੀ ਹੈ। ਘਰ ਘਰ ਪਹੁੰਚ ਕੇ ਉਹਨਾਂ ਲੋਕਾਂ ਦਾ ਦੇਖੋ, ਇਹ ਛੱਤ ਜਿਹੜੀ ਹੈ, ਮਕਾਨ ਜਿਹੜਾ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਬਾਲੇ ਜਿਹੜੇ ਨੇ, ਛੱਤ ਹੀ ਨਹੀਂ, ਛੱਤ ਜਿਹੜੀ ਹੈ ਪਾਣੀ ਨੇ ਮਾਰ ਨਾਲ ਡਿੱਗ ਪਈ ਹੈ। ਗਰੀਬ
ਆਪਣਾ ਇੱਕ ਕਮਰਾ ਸੀ ਜੀ ਆ?
ਹਾਂਜੀ।
ਤੇ ਆ ਦਰਿਆ 'ਚ ਹੀ ਡਿੱਗ ਗਿਆ।
ਹਾਂਜੀ, ਪਾਣੀ ਕਾਫੀ ਚੜ੍ਹ ਗਿਆ, ਉਹ ਕੰਧ ਦੇ ਬਰਾਬਰ ਹੋ ਗਿਆ ਸੀ ਪਿੱਛੋਂ।
ਉੱਪਰ
ਹਾਂਜੀ, ਅਸੀਂ 5 ਵਜੇ ਨਿਕਲ ਗਏ ਸੀ, ਨਾ ਨਿਕਲਦੇ
ਨਹੀਂ ਨਹੀਂ, ਪਰਵਾਹ ਨਹੀਂ, ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ।
ਦਬਣਾ ਨਹੀਂ।
ਆ ਸਿਰ ਤੇ ਹੱਥ ਰੱਖੋ, ਤੁਹਾਡੇ ਜਵਾਕ ਆ, ਠੀਕ ਆ, ਜਿੰਨੇ ਜੋਗੇ ਹੈਗੇ ਆ ਤੇ ਤੁਸੀਂ ਆ ਲਓ ਹੈਲਪ, ਅਸੀਂ ਆਉਂਦੇ ਜਾਂਦੇ ਰਵਾਂਗੇ, ਸਾਰਾ ਪੰਜਾਬ ਤੁਹਾਡੇ ਨਾਲ ਆ, ਠੀਕ ਆ। ਹਾਂਜੀ, ਨਹੀਂ ਨਹੀਂ, ਸਾਰਾ ਪੰਜਾਬ ਆਪਣੇ ਨਾਲ ਆ ਭੈਣੇ, ਕੋਈ ਪਰਵਾਹ ਨਹੀਂ ਕਰਨੀ, ਠੀਕ ਆ। ਅਸੀਂ
ਤੁਹਾਡੀ ਕੋਈ ਨਹੀਂ।
ਹਾਂਜੀ ਹਾਂਜੀ, ਨਹੀਂ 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 ਭੈਣੇ।
ਝੋਨਾ ਵੀ ਸਾਰਾ ਡੁੱਬ ਗਿਆ ਵੇ ਸਾਰਾ।
ਝੋਨੇ ਤੇ।
ਇਹ 50,000 ਰੁਪਿਆ ਆ ਤੁਹਾਡੇ ਘਰ ਦਾ, ਆਪਣਾ 50,000 ਹੋਰ ਕੱਢ ਕੇ ਦੇ।
ਦੇਖੋ, ਇਹ ਦਰਦ ਦੇਖੋ ਤੁਸੀਂ, ਜਿਹੜਾ ਅੱਖਾਂ ਰਾਹੀਂ ਇਹ ਦਰਦ ਬਿਆਨ ਹੋ ਰਿਹਾ, ਉਹ ਮੰਜ਼ਰ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਇਹ ਸਥਿਤੀ ਜਿਹੜੀ ਹੈ ਉਹ ਦਿਖਾਈ ਦੇ ਰਹੀ।
ਇਹ 50,000 ਭੈਣੇ ਫਸਲ ਦਾ, ਠੀਕ ਆ, ਤੁਹਾਡੇ ਭਰਾ ਆ।
1 ਲੱਖ ਰੁਪਏ ਦੀ ਮਾਲੀ ਮਦਦ ਜਿਹੜੀ ਹੈ Mankirt Aulakh ਵੱਲੋਂ ਕੀਤੀ ਗਈ ਹੈ, 50,000 ਮਕਾਨ ਵਾਸਤੇ, 50,000 ਜਿਹੜਾ ਆ ਉਹ ਫਸਲ ਵਾਸਤੇ।
ਆ ਮੈਨੂੰ
ਭਾਵੁਕ ਨਹੀਂ ਹੋਣਾ, ਠੀਕ ਰਹੋ। ਇਹ ਆਉਂਦੇ ਜਾਂਦੇ ਰਹਿਣੇ, ਕੋਈ ਗੱਲ ਨਹੀਂ, ਨਾਲ।
ਬੜੀ ਮਿਹਰਬਾਨੀ, ਤੁਸੀਂ ਇੱਧਰ ਆ ਗਏ, ਇੱਧਰ ਕੋਈ ਆਉਂਦਾ ਹੀ
ਨਹੀਂ ਨਹੀਂ ਨਹੀਂ।
ਤੁਹਾਡੇ ਨਾਲ ਹੈ ਗਰਾਊਂਡ ਲੈਵਲ ਤੇ, ਟੈਨਸ਼ਨ ਨਾ ਲਓ।
ਸਾਰੇ ਕੋਈ ਹੁਣ ਨਹੀਂ ਨਹੀਂ, ਹੁਣ ਨਹੀਂ ਕਹਿਣਾ ਕੋਈ ਨਹੀਂ ਆਉਂਦਾ, ਸਾਰੇ ਆਉਣਗੇ। ਮੈਂ ਆਇਆ ਨਾ, ਮੈਨੂੰ ਵੇਖ ਕੇ ਸਾਰੇ ਆਉਣਗੇ। ਧੰਨ ਗੁਰੂ ਰਾਮਦਾਸ ਆਪਣੇ ਨਾਲ।
ਸਾਡੇ ਘਰ ਤੱਕ ਕੋਈ ਨਹੀਂ ਆਇਆ ਸੀ। ਚਲੋ।
ਨਹੀਂ ਨਹੀਂ ਨਹੀਂ,
ਆ ਕੇ ਟੈਨਸ਼ਨ ਨਾ ਲਓ, ਹੌਸਲੇ ਕਰੋ ਬੜੇ।
ਮੈਂ ਭੈਣੇ, ਮੈਂ ਤੇਰਾ ਭਰਾ, ਭੈਣ ਜੀ।
ਸਾਡੇ ਦਾ ਸਾਥ ਦਿੰਦੇ ਨੇ, ਗੱਡੀ 'ਚ ਲੈ ਕੇ ਜਾਂਦੇ ਆ ਵੀ।
ਭੈਣੇ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ। ਭੈਣੇ, ਤੁਹਾਡਾ ਭਰਾ ਆ, ਵਾਹਿਗੁਰੂ ਧੰਨ ਗੁਰੂ ਰਾਮਦਾਸ ਆਪਣੇ ਨਾਲ ਆ, ਪਰਵਾਹ ਨਹੀਂ ਕਰਨੀ।
ਬਿਲਕੁਲ ਹੌਸਲਾ ਦਿੱਤਾ ਜਾ ਰਿਹਾ ਪਰਿਵਾਰਾਂ ਨੂੰ, ਜਿਨ੍ਹਾਂ ਪਰਿਵਾਰਾਂ ਦੇ ਨੁਕਸਾਨ ਹੋਏ ਨੇ।
ਆ ਦੇਖੀ, ਸਾਰਾ ਹੀ ਡਿੱਗ ਗਿਆ ਸੰਦੀਪ।
ਆ ਬਿਲਕੁਲ ਛੱਤ ਦੇਖੋ ਤੁਸੀਂ, ਅੱਧੀ ਛੱਤ ਜਿਹੜੀ ਆ ਉਹ ਡਿੱਗੀ ਹੈ ਕਮਰੇ ਦੀ ਔਰ ਇਹਨਾਂ ਲੋਕਾਂ ਦੀ ਜਿਹੜੀ ਹੈ ਉਹ ਮਾਲੀ ਮਦਦ ਜੋ ਹੈ ਲਗਾਤਾਰ Mankirt Aulakh ਵੱਲੋਂ ਕੀਤੀ ਜਾ ਰਹੀ ਹੈ ਔਰ ਅਜਿਹੇ ਅਨੇਕਾਂ ਜਿਹੜੇ ਜਿਹੜੇ ਵੀ ਘਰ ਨੇ ਉੱਥੇ ਪਹੁੰਚ ਕੇ ਜੋ ਹੈ ਉਹ ਮਦਦ ਇਹਨਾਂ ਪਰਿਵਾਰਾਂ ਦੀ Mankirt Aulakh ਵੱਲੋਂ।